Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਇਸ ਵਕਤ ਅਸੀਂ ਪਟਿਆਲਾ ਸਰਕਾਰੀ ਰਜਿੰਦਰਾ ਹਸਪਤਾਲ ਦੀ ਮੋਰਚਰੀ ਹਾਊਸ ਵਿਖੇ ਮੌਜੂਦ ਹਾਂ। ਦੱਸ ਦਈਏ ਕਿ 60 ਸਾਲਾਂ ਦੇ ਸੁਖਦੇਵ ਸਿੰਘ ਵੀ ਜ਼ਹਿਰੀਲੀ ਸ਼ਰਾਬ ਦੀ ਭੇਟ ਚੜ੍ਹੇ ਨੇ। ਉਹਨਾਂ ਦਾ ਪਰਿਵਾਰ ਜਿਹੜਾ ਇੱਥੇ ਪਹੁੰਚਿਆ ਹੋਇਆ। ਸੁਖਦੇਵ ਸਿੰਘ ਹੋਣਾ ਦਾ ਪੋਸਟਮਾਰਟਮ ਜਿਹੜਾ ਕੁਝ ਦੇਰ ਬਾਅਦ ਸ਼ੁਰੂ ਹੋਵੇਗਾ। ਤਾਂ ਇਹ ਦੇਖੋ, ਇਸ ਪਾਸੇ ਸੁਖਦੇਵ ਸਿੰਘ ਜੀ ਦੇ ਜਿਹੜੇ ਭੈਣ ਨੇ ਉਹ ਪਹੁੰਚੇ ਹੋਏ ਨੇ। ਇੱਥੇ ਅੱਖਾਂ ਦੇ ਵਿੱਚੋਂ ਹੰਝੂ ਨਿਕਲ ਰਹੇ ਨੇ। ਦੂਜੇ ਪਾਸੇ ਉਹਨਾਂ ਦੀ ਬੇਟੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਪਰਿਵਾਰ ਦੇ ਵਿੱਚ ਸੁਖਦੇਵ ਸਿੰਘ ਹੋਣਾ ਦੀਆਂ ਤਿੰਨ ਧੀਆਂ ਅਤੇ ਦੋ ਪੁੱਤ ਨੇ। ਤਾਂ ਇਹ ਤਸਵੀਰਾਂ ਦੇਖੋ, ਇਹ ਅੱਖਾਂ ਦੇ ਵਿੱਚ ਹੰਝੂ ਜਿਹੜੇ ਨੇ ਅੱਜ ਨਿਕਲ ਰਹੇ ਨੇ। ਸੁਖਦੇਵ ਸਿੰਘ ਹੋਣਾ ਦਾ ਇਹ ਪਰਿਵਾਰ ਹੈ, ਉਹਨਾਂ ਦੀ ਭੈਣ ਜਿਹੜੇ ਨੇ, ਤੁਸੀਂ ਦੇਖੋ ਕਿ ਇਸ ਉਮਰ ਦੇ ਵਿੱਚ ਅੱਜ ਇੱਥੇ ਪਹੁੰਚੇ ਨੇ। ਸੋਚਿਆ ਸੀਗਾ ਕਿ ਵਧੀਆ ਜ਼ਿੰਦਗੀ ਗੁਜ਼ਰੇਗੀ, ਵਧੀਆ ਜ਼ਿੰਦਗੀ ਜੀਵਾਂਗੇ, ਲੇਕਿਨ ਅੱਜ ਜਿਹੜਾ ਇਹ ਭਾਣਾ ਵਾਪਰਿਆ, ਪਰਿਵਾਰ ਜਿਹੜਾ ਵੱਡੇ ਸਦਮੇ ਦੇ ਵਿੱਚ ਹੈ। ਤੁਸੀਂ ਦੇਖੋ, ਸੁਖਦੇਵ ਸਿੰਘ ਦੇ ਬੇਟੀ ਨੇ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਅੱਜ ਹੰਝੂ ਜਿਹੜੇ ਨੇ ਉਹ ਰੁਕ ਨਹੀਂ ਰਹੇ ਹੈਗੇ, ਕਿਉਂਕਿ ਪਿਓ ਜਿਹੜਾ ਇਸ ਜਹਾਨੋਂ ਚਲਾ ਗਿਆ। ਪਰਿਵਾਰ ਦੇ ਸਿਰ 5 ਤੋਂ 7 ਲੱਖ ਰੁਪਏ ਦਾ ਕਰਜ਼ਾ ਵੀ ਹੈ। ਤਾਂ ਇਹ ਕਹਿ ਸਕਦੇ ਹਾਂ ਕਿ ਪਰਿਵਾਰ ਦੇ ਵਿੱਚ ਸੁਖਦੇਵ ਸਿੰਘ ਜਿਹੜੇ ਸੀਗੇ ਉਹ ਕਮਾਉਣ ਵਾਲੇ ਸੀਗੇ। ਧੀ ਹੈ ਜਿਹੜੀ ਅੱਜ ਪਿਓ ਨੂੰ ਯਾਦ ਕਰਕੇ ਰੋ ਰਹੀ ਹੈ, ਕਿਉਂਕਿ ਪਿਓ ਜਿਹੜਾ ਵੱਡਾ ਸਹਾਰਾ ਹੁੰਦਾ ਬੱਚਿਆਂ ਦਾ, ਅੱਜ ਉਹੀ ਜਹਾਨੋਂ ਚਲਾ ਗਿਆ। ਜਿਸ ਪਾਸ ਕਹਿ ਸਕਦੇ ਹਾਂ ਜਿਸ ਤੋਂ ਬਾਅਦ ਅੱਜ ਤੁਸੀਂ ਇਹ ਦੇਖੋ ਕਿ ਧੀ ਜਿਹੜੇ ਨੇ ਸੁਖਦੇਵ ਸਿੰਘ ਹੋਣਾ ਦੇ ਇੱਥੇ ਰੋਂਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰ ਤੁਸੀਂ ਦੇਖੋ ਕਿ ਅੱਖਾਂ ਦੇ ਵਿੱਚੋਂ ਹੰਝੂ ਜਿਹੜੇ ਨੇ ਅੱਜ ਰੁਕ ਨਹੀਂ ਰਹੇ ਹੈਗੇ। ਤਾਂ ਇਹ ਤਸਵੀਰਾਂ ਕਾਫੀ ਕੁਝ ਬਿਆਨ ਕਰਦੀਆਂ ਨੇ। 21 ਪਰਿਵਾਰ ਜਿਹੜੇ ਨੇ ਇਸ ਜ਼ਹਿਰੀਲੀ ਸ਼ਰਾਬ ਦੀ ਭੇਟ ਚੜੇ ਨੇ। 21 ਪਰਿਵਾਰ ਇਸ ਸ਼ਰਾਬ ਦੀ ਭੇਟ ਚੜਨ ਕਾਰਨ ਉਜੜੇ ਨੇ। ਤਾਂ ਕਹਿ ਸਕਦੇ ਹਾਂ ਸੁਖਦੇਵ ਸਿੰਘ ਹੋਣਾ ਦਾ ਪਰਿਵਾਰ ਵੀ ਉਹਨਾਂ ਵਿੱਚੋਂ ਇੱਕ ਸੀਗਾ। 60 ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤ ਹੋਈ ਹੈ। ਤਾਂ ਇਹ ਧੀ ਆ ਉਹਨਾਂ ਦੇ ਸੁਖਦੇਵ ਸਿੰਘ ਹੋਣਾ ਦੀ ਜਿਹੜੀ ਅੱਜ ਰੋਂਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪਿਓ ਜਿਹੜਾ ਇਸ ਜਹਾਨੋਂ ਚਲਾ ਗਿਆ, ਜਿਸ ਦੇ ਸਿਰ ਕਰਜ਼ਾ ਵੀ ਸੀਗਾ, ਪਰਿਵਾਰ ਦੇ ਵਿੱਚ ਇਕਲੌਤਾ ਕਮਾਉਣ ਵਾਲਾ ਸੀਗਾ, ਦਿਹਾੜੀਦਾਰ ਮਜ਼ਦੂਰੀ ਵਾਲਾ ਪਰਿਵਾਰ ਹੈ। ਜ਼ਮੀਨ ਪਰਿਵਾਰ ਦੇ ਕੋਲ ਕੋਈ ਹੈਗੀ ਨਹੀਂ, ਲੇਕਿਨ ਖੇਤਾਂ ਦੇ ਵਿੱਚ ਮਜ਼ਦੂਰੀ ਕਰਿਆ ਕਰਦੇ ਸੀਗੇ। ਸੁਖਦੇਵ ਸਿੰਘ ਉਹਨਾਂ ਦੇ ਭੈਣ ਨੇ, ਗੱਲਬਾਤ ਕਰਦੇ ਇਹਨਾਂ ਦੇ ਨਾਲ ਕਿ ਕੀ ਕੁਝ ਹੋਇਆ ਸੀਗਾ, ਕਦੋਂ ਦੀ ਇਹ ਘਟਨਾ ਹੈ, ਕੀ ਕੁਝ ਗੱਲਬਾਤ ਜਿਹੜੀ ਆਖੀਰਲੀ ਵਾਰ ਹੋਈ ਸੀ, ਕਦੋਂ ਉਹਨਾਂ ਨੇ ਸ਼ਰਾਬ ਪੀਤੀ, ਕਿੱਥੋਂ ਲੈ ਕੇ ਆਏ ਸੀਗੇ। ਕੀ ਨਾਮ ਹੈ, ਪਿੰਡ ਕਿਹੜਾ ਤੁਹਾਡਾ?
ਟਿੱਬੀ ਰਮਦਾਸਪੁਰਾ ਵੀ।
ਹੂੰ
ਸ਼ਰਾਬ ਦਾ ਨਹੀਂ ਪਤਾ ਸਾਨੂੰ ਕਿੱਥੋਂ ਲੈ ਕੇ ਆਏ ਤੇ।
ਹੂੰ
ਪਹਿਲਾਂ ਸੋਫੀ ਸਾਨੂੰ ਮਿਲ ਕੇ ਗਏ ਨੇ, ਘਰ ਵਾਲੀ ਆਈ ਤੀ, ਕੁੜੀ ਛੱਡਣ ਆਈ ਤੀ, ਮਿਲ ਕੇ ਗਏ ਨੇ, ਚਾਬੀਆਂ ਫੜਾ ਕੇ ਗਏ ਨੇ।
ਅੱਛਾ।
ਜਾਂਦੇ ਨੂੰ ਮੈਂ ਕਿਹਾ, ਬਾਈ ਅੱਜ ਸ਼ਰਾਬ ਨਾ ਪੀ, ਵੀ ਗੁੱਜਰਾਂ ਪਿੰਡ ਵਿੱਚ ਇੰਨੇ ਮੁੱਕ ਗਏ ਮੁੰਡੇ ਆਪਣੇ, ਰਿਸ਼ਤੇਦਾਰੀ ਆ ਉੱਥੇ ਵੀ ਆਪਣੀ।
ਹੂੰ
ਕਹਿੰਦਾ ਨਹੀਂ ਪੀਂਦਾ ਵੀ। ਪਤਾ ਨਹੀਂ ਕਿੱਥੋਂ ਉਹਨੂੰ ਕੋਈ ਮਿਲ ਗਿਆ, ਕਿੱਥੋਂ ਉਹਨੂੰ ਪਿਲਾਤੀ, ਕੋਈ ਰਾਹ ਚੋਂ ਮਿਲ ਗਿਆ ਜਾਂ ਆਪ ਲੈ ਗਿਆ, ਇਹ ਸਾਨੂੰ ਪਤਾ ਨਹੀਂ। ਸ਼ਰਾਬ ਪੀ ਕੇ ਮੁੱਕਿਆ ਜੀ, ਜ਼ਹਿਰੀਲੀ ਪੀ ਕੇ ਮੁੱਕਿਆ। ਜਦੋਂ ਮੁੱਕਣ ਵੇਲੇ ਵੀ ਉਹਦੇ ਅੰਦਰੋਂ ਜ਼ਹਿਰ ਆਈ ਹੈ, ਝੀਕ ਆਈ ਹੈ।
ਹੂੰ
ਤੇ ਸਾਡਾ ਕੋਈ ਬੱਚਿਆਂ ਦਾ ਉਹਦਾ ਕੋਈ ਸਾਧਨ ਨਹੀਂ ਹੈਗਾ, ਕੋਈ ਪਾਲਣ ਵਾਲਾ ਨਹੀਂ ਹੈਗਾ।
ਹੂੰ
ਹੁਣ ਬੱਚਾ ਉਹੀ ਦਿਹਾੜੀ ਕਰਦਾ, ਬੱਚਿਆਂ ਨੂੰ ਪਾਲੂਗਾ, ਉਹ ਸਾਂਭੂਗਾ ਕਾ ਮਾਂ ਨੂੰ ਸਾਂਭੂਗਾ, ਕੀ ਕਰੂਗਾ? ਬਾਪ ਦੀ ਇੱਕ ਕਮਾਊ ਉਹੀ ਤੁਰ ਗਿਆ।
ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਸੁਖਦੇਵ ਸਿੰਘ ਹੋਣੀ ਜਿਹੜੇ, ਜਿਨ੍ਹਾਂ ਦੀ ਮੌਤ ਹੋਈ ਸੀ ਜ਼ਹਿਰੀਲੀ ਸ਼ਰਾਬ ਦੇ ਨਾਲ, ਉਹਨਾਂ ਦੀ ਪਤਨੀ ਜਿਹੜੇ ਨੇ ਉਹ ਵੀ ਬਿਮਾਰ ਹੋਏ ਨੇ, ਉਹਨਾਂ ਨੂੰ ਕੀ ਹੋਇਆ?
ਉਹਨਾਂ ਨੂੰ ਅਟੈਕ ਦੀ ਸ਼ਿਕਾਇਤ ਆਈ ਹੈ ਜੀ।
ਕਦੋਂ ਹੋਇਆ?
ਉਹਨੂੰ ਰਾਤ ਜਦੋਂ ਅਸੀਂ ਲੈ ਕੇ ਆ ਗਏ, ਕੱਲ੍ਹ ਤੜਕੇ ਦਾਖਲ ਕਰ ਲਏ, ਨਾਲ ਦੀ ਨਾਲ ਉਹਨੂੰ ਅਟੈਕ ਦੀ ਸ਼ਿਕਾਇਤ ਆ ਕੇ ਡਿੱਗੀ।
ਅੱਛਾ।
ਜਿਹੜਾ ਆਪਣਾ ਉੱਧਰ ਕਸ਼ਮੀਰੀ ਡਾਕਟਰ ਹੈ, ਉੱਥੋਂ ਦਵਾਈ ਲਿਆਂਦੀ ਹੈ ਜਾ ਕੇ, ਫਿਰ ਹਾਰਟ ਦੀ ਬਿਮਾਰੀ ਦੱਸਿਆ ਉਹਨੇ ਵੀ ਹਾਰਟ ਦੀ ਅਟੈਕ ਦੀ ਆ ਗਈ।
ਜਿਸ ਤਰ੍ਹਾਂ ਤੁਹਾਡੇ ਭਰਾ ਸੀਗੇ ਸੁਖਦੇਵ ਸਿੰਘ, ਹਨਾ, ਭੈਣ ਭਰਾ ਦਾ ਰਿਸ਼ਤਾ ਤਾਂ ਕਾਫੀ ਵੱਡਾ ਰਿਸ਼ਤਾ ਹੁੰਦਾ, ਤੁਹਾਡੇ ਨਾਲ ਬਚਪਨ ਤੋਂ ਰਹੇ ਆ ਨਾਲ, ਹਨਾ, ਕਿਹੜੀਆਂ ਕਿਹੜੀਆਂ ਗੱਲਾਂ ਯਾਦ ਆ ਰਹੀਆਂ ਨੇ ਅੱਜ ਭਰਾ ਦੀਆਂ, ਕੀ ਕੁਝ ਸਮਾਂ ਯਾਦ ਆ ਰਿਹਾ ਅੱਜ?
ਬਥੇਰੀਆਂ ਆ ਰਹੀਆਂ ਤੇ ਦੋਨੇ ਭੈਣ ਭਾਈ ਸੀ, ਮੈਥੋਂ ਛੋਟਾ ਸੀਗਾ, ਮੈਥੋਂ ਛੋਟਾ ਸੀ ਬਾਈ।
ਹੂੰ ਹੂੰ
ਬਥੇਰੀਆਂ ਪਿਆਰ ਦੀਆਂ ਗੱਲਾਂ ਕਰਦੇ ਤੇ ਇਕੱਠੇ ਰਹਿੰਦੇ ਜੀ, ਪਿਆਰ ਤੀ ਭੈਣ ਉਰੀ ਮੈਂ ਚੱਕ ਲਈ ਤੀ, ਮੈਂ ਹੀ ਮਾਂ ਤੀ, ਮੈਂ ਹੀ ਭੈਣ ਤੀ ਉਹਨਾਂ ਦੀ।
ਹੂੰ ਹੂੰ ਕੀ ਕੁਝ ਕਹਿੰਦੇ ਹੁੰਦੇ ਸੀਗੇ?
ਬਥੇਰੇ ਕਹਿੰਦਾ ਤੀ ਲਾਡ ਪਿਆਰ ਦੀਆਂ ਗੱਲਾਂ, ਭਾਈ ਆਪਾਂ ਇਕੱਠੇ ਰਹਾਂਗੇ, ਇਕੱਠੇ ਆਪਾਂ ਬੱਚਿਆਂ ਨੂੰ ਵਿਆਹਾਂਗੇ, ਇਕੱਠੇ ਆਪਾਂ ਆਹ ਕੰਮ ਕਰਾਂਗੇ, ਆਪਾਂ ਕਬੀਲਦਾਰੀ ਦੇ ਕੰਮ, ਆਪਾਂ ਕਬੀਲਦਾਰੀ ਵਿੱਚ ਕੱਢ ਗਏ, ਘੰਟਾ ਘੰਟਾ ਦੋ ਦੋ ਘੰਟੇ ਬੈਠ ਕੇ ਗੱਲਾਂ ਕਰਕੇ ਵਗ ਜਾਂਦਾ ਸੀ ਮੇਰੇ ਕੋਲ।
ਹੂੰ
ਹੁਣ ਰੱਬ ਨੇ ਖੋਹ ਲਿਆ ਕੁਛ ਭਾਈ।
ਹੂੰ
ਆਹ ਜਿਹੜੀ ਹੁਣ ਸ਼ਰਾਬ ਜ਼ਹਿਰੀਲੀ ਚਲਾਈ ਹੈ ਇਹਨਾਂ ਨੇ, ਹੈਂ, ਇਹਨਾਂ ਨੂੰ ਸਰਕਾਰ ਨੂੰ ਆਪਣੇ ਆਪ ਆਉਣੀ ਚਾਹੀਦੀ ਹੈ ਵੀ ਜ਼ਹਿਰੀਲੀ ਕਿਤੇ ਤਾਂ ਜਾ ਕੇ ਅਸੀਂ ਫੜੀਏ, ਰੋਕੀਏ। ਜੇ ਇਹਨਾਂ ਨੇ ਬਣਵਾਈ ਹੈ, ਇਹਨਾਂ ਨੂੰ ਆਪਦੇ ਆਪ ਵੋਟਾਂ ਲੈ ਕੇ ਦੁਨੀਆ ਮਰਵਾਉਣੀ ਸ਼ੁਰੂ ਕਰਤੀ। ਹੁਣ ਵੋਟਾਂ ਫੇਰ ਤਿਆਰ ਨੇ, ਫੇਰ ਸ਼ੁਰੂ ਕਰਤੀ, ਸਰਕਾਰ ਮਰਵਾ ਰਹੀ ਹੈ।
ਜੇਕਰ ਗੱਲ ਕਰੀਏ ਪਰਿਵਾਰ ਦੇ ਸਿਰ ਜਿਸ ਤਰ੍ਹਾਂ ਕਰਜ਼ਾ ਵੀ ਹੈਗਾ 5 ਤੋਂ 7 ਲੱਖ ਰੁਪਏ ਦਾ, ਉਹ ਕੌਣ ਉਤਾਰੇਗਾ ਹੁਣ? ਜਿਸ ਤਰ੍ਹਾਂ ਸੁਖਦੇਵ ਸਿੰਘ ਸੀਗੇ, ਇਕੱਲੇ ਕਮਾਉਣ ਵਾਲੇ ਸੀ ਪਰਿਵਾਰ ਦੇ ਵਿੱਚ, ਕੌਣ ਉਤਾਰੇਗਾ ਹੁਣ?
ਕੋਈ ਨਹੀਂ ਤਾਰਨਾ, ਕੋਈ ਤਾਰਨ ਵਾਲਾ ਨਹੀਂ ਹੈਗਾ ਜੀ, ਕੋਈ ਨਹੀਂ ਤਾਰਨ ਵਾਲਾ।
ਹੂੰ
ਹੁਣ ਸਾਨੂੰ ਸਾਡੀ ਸਰਕਾਰ ਬਾਂਹ ਫੜੇ, ਸਰਕਾਰ ਲਹਾਵੇ, ਸਰਕਾਰ ਉਹਦੇ ਬੱਚਿਆਂ ਨੂੰ ਪਾਲੇ, ਸਾਡੇ ਕੋਈ ਪਾਲਣ ਵਾਲਾ ਨਹੀਂ ਹੈਗਾ ਹੁਣ।
ਹੂੰ ਜਿਸ ਤਰ੍ਹਾਂ ਅਖੀਰਲੀ ਵਾਰ ਕੀ ਕੁਝ ਗੱਲ ਹੋਈ ਸੀ, ਤੁਹਾਡੇ ਨਾਲ ਹੀ ਰਹਿੰਦੇ ਸੀ ਸੁਖਦੇਵ ਸਿੰਘ ਹੋਣੀ, ਹਨਾ, ਭਰਾ ਸੀਗੇ ਤੁਹਾਡੇ, ਤੁਹਾਡੇ ਨਾਲ ਰਹਿੰਦੇ ਤੇ ਕੀ ਕੁਝ ਗੱਲਾਂ ਬਾਤਾਂ ਕਰਦੇ ਸੀਗੇ, ਅਖੀਰਲੀ ਵਾਰ ਕਿਹੜੀ ਗੱਲ ਹੋਈ ਸੀਗੀ?
ਨਾਲ ਹੀ ਰਹਿੰਦੇ। ਅਖੀਰਲੀ ਵਾਰ ਬਸ ਆਹੀ, ਮੈਂ ਉਹਦੇ ਮੈਂ ਵੀ ਬਾਹਰੋਂ ਆਈ ਤੀ, ਉਹ ਵੀ ਖੇਤੋਂ ਆਇਆ ਤੀ, ਸਾਈਕਲ ਖੜਾ ਕੇ ਬਸ ਜਾਂਦੀ ਵਾਰ ਕਹਿੰਦਾ ਮੈਂ ਭਾਈ ਹੁਣ ਸ਼ਰਾਬ ਨਹੀਂ ਪੀਂਦਾ, ਹੁਣ ਮੈਂ ਛੱਡ ਦੂੰਗਾ।
ਅੱਛਾ।
ਮੈਂ ਕਿਹਾ ਚੱਲ ਠੀਕ ਆ ਬਾਈ, ਹੁਣ ਤੂੰ ਛੱਡ ਦੀ, ਜੇ ਗੁੱਜਰਾਂ ਪਿੰਡ ਵਿੱਚ ਆਹ ਕੰਮ ਹੋ ਗਿਆ, ਹੁਣ ਨਾ ਤੂੰ ਬਾਈ ਪੀ।
ਹੂੰ
ਕਹਿੰਦਾ ਚੰਗਾ ਭੈਣੇ, ਮੈਂ ਪੀਂਦਾ ਨਹੀਂ।
ਅੱਛਾ।
ਸਾਨੂੰ ਨਹੀਂ ਫਿਰ ਪਤਾ ਲੱਗਿਆ, ਸਾਨੂੰ ਤਾਂ ਤੜਕੇ ਪੀਤੀ ਦੀ ਪਤਾ ਲੱਗਿਆ ਵੀ ਇਹਦੀ ਰਾਤ ਦੀ ਪੀਤੀ ਹੋਈ ਹੈ।
ਅੱਛਾ।
ਕਿ ਪਰਮਾਤਮਾ ਨੂੰ ਪਤਾ ਹੈ, ਅੱਗੇ ਰੱਬ ਨੂੰ ਪਤਾ ਹੈ ਵੀ ਕਿਹਨੇ ਪਿਆਤੀ ਹੈ, ਕਿੱਥੋਂ ਆਈ ਹੈ, ਕੀ ਤੋਂ ਲਈ ਹੈ।
ਹੋਇਆ ਕੀ ਸੀਗਾ ਉਹਨਾਂ ਨੂੰ, ਜਿਸ ਤਰ੍ਹਾਂ ਕੀ ਕੀ ਸਮੱਸਿਆ ਆਈ ਸੀਗੀ? ਜਿਸ ਤਰ੍ਹਾਂ ਕਈਆਂ ਦੇ ਸਾਹ ਰੁਕ ਰਹੇ ਨੇ, ਕਈਆਂ ਨੂੰ ਕਹਿ ਸਕਦੇ ਦਿਖਣਾ ਹਟ ਰਿਹਾ।
ਹਾਂ, ਉਹਦੇ ਦਰਦ ਉੱਠਿਆ ਤੀ ਢਿੱਡ 'ਚ।
ਦਰਦ ਉੱਠ ਗਿਆ ਸੀਗਾ।
ਹਾਂ, ਦਰਦ ਉੱਠਿਆ ਢਿੱਡ 'ਚ, ਕਹਿੰਦਾ ਮੈਨੂੰ ਦਰਦ ਢਿੱਡ ਦੁਖਦਾ ਮੇਰਾ, ਦਰਦ ਉੱਠਿਆ ਢਿੱਡ 'ਚ।
ਅੱਛਾ।
ਬਸ ਹੌਲੀ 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 ਉਹ ਤੋਂ ਉੱਠਿਆ ਨਹੀਂ ਗਿਆ, ਵੀ ਨਿਗਾਹ ਘਟਣੀ ਸ਼ੁਰੂ ਹੋ ਗਈ, ਨਿਗਾਹ ਘਟਣੀ ਸ਼ੁਰੂ ਹੋ ਗਈ ਤੇ ਹੱਥ ਬਸ ਬਿੰਦਰ ਕੁ ਨੂੰ ਕੁਛ ਹੋਰ ਘੰਟੇ ਕੁ ਨੂੰ ਹੋਰ ਜ਼ਿਆਦੇ ਜ਼ਿਆਦੇ ਮਿਲ ਹੀ ਗਿਆ। ਫਿਰ ਨਹੀਂ ਸਾਡੇ ਨਾਲ ਕੋਈ ਗੱਲ ਕਰੀ।
ਜਿਸ ਤਰ੍ਹਾਂ ਪਰਿਵਾਰ ਦੇ ਵਿੱਚ ਇਕਲੌਤੇ ਕਮਾਉਣ ਵਾਲੇ ਸੀਗੇ, ਹਨਾ, ਤਿੰਨ ਧੀਆਂ ਨੇ ਪਿੱਛੇ, ਕਹਿ ਸਕਦੇ ਹਾਂ ਕਾਫੀ ਕੁਝ ਹੈ ਜ਼ਿੰਦਗੀ ਅੱਗੇ, ਕਾਫੀ ਕੁਝ ਸੀਗੀ, ਇਕੱਲੇ ਕਮਾਉਣ ਵਾਲੇ ਸੀਗੇ, ਹੁਣ ਪਰਿਵਾਰ ਕਿਸ ਤਰ੍ਹਾਂ ਗੁਜ਼ਾਰਾ ਕਰੇਗਾ?
ਸਰਕਾਰ ਦੇ ਸਿਰ ਤੇ ਕਰੂਗਾ ਜੀ। ਹੁਣ ਸਾਡੀ ਸਰਕਾਰ ਬਾਂਹ ਫੜੇ, ਸਰਕਾਰ ਦੇਵੇ ਇਹਨਾਂ ਨੂੰ ਖਰਚਾ ਦੇਵੇ ਬੈਠਿਆਂ ਨੂੰ। ਉਹ ਮੰਜੇ ਤੇ ਬੈਠੀ ਨੂੰ ਧੀਆਂ ਕਿੱਥੇ ਉਹਨੂੰ ਰੋਟੀ ਖਵਾਉਣਗੀਆਂ, ਕੋਈ ਉਹਦੀ ਦਵਾਈ ਦਵਾਉਣਗੀਆਂ, ਕੋ ਆਪਦਾ ਕਰਨਗੀਆਂ, ਕੀ ਸਾਂਭਣਗੀਆਂ? ਉਹ ਆਪਦਾ ਮਸਾਂ ਪਾਲਦੇ ਨੇ, ਬੱਚੇ ਪਾਲਦੀਆਂ ਨੇ। ਹੁਣ ਮਹਿੰਗਾਈ ਦਾ ਟਾਈਮ ਹੈ, ਕੋਈ ਨਹੀਂ ਦੇ ਸਕਦਾ ਕਿਸੇ ਨੂੰ, ਜਮਾਈ ਭਾਈ ਕੋਈ ਨਹੀਂ ਦੇ ਸਕਦਾ ਰੋਟੀ।
ਸੁਖਦੇਵ ਸਿੰਘ ਜੀ ਦੀ ਪਤਨੀ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਇਸ ਸਮੇਂ?
ਉਹਦੀ ਹਾਲਤ
ਜੇਕਰ ਠੀਕ ਹੈ ਉਹਨਾਂ ਦੀ ਹਾਲਤ ਕਿ ਜਾਂ ਕਿਸ ਤਰ੍ਹਾਂ ਦੇ ਨੇ?
ਗੰਭੀਰ ਹੈ ਜੀ।
ਅੱਛਾ, ਉਹ ਕੀ ਇਲਾਜ ਚੱਲ ਰਿਹਾ ਉਹਨਾਂ ਦਾ?
ਹਾਂ, ਦਵਾਈ ਇਲਾਜ ਚੱਲ ਰਿਹਾ, ਦਵਾਈ ਦੇ ਕੇ ਪਾਈ ਹੋਈ ਹੈ, ਮੇਰੇ ਘਰੇ ਪਈ ਹੈਗੀ ਤੇ ਬਹੂਆਂ ਮੇਰੀਆਂ ਨੂੰਹਾਂ ਸਾਂਭ ਰਹੀਆਂ ਨੇ, ਦਵਾਈ ਬੂਟੀ ਉਹੀ ਕਰ ਰਹੀਆਂ ਨੇ, ਘਰੇ ਕੋਈ ਸਾਂਭਣ ਵਾਲਾ ਕੋਈ ਨਹੀਂ ਹੈਗਾ।
ਹੁਣ ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ, ਕਿਉਂਕਿ 21 ਪਰਿਵਾਰ ਉਜੜੇ ਨੇ ਇਸ 'ਚ, ਜ਼ਹਿਰੀਲੀ ਸ਼ਰਾਬ ਦੀ ਭੇਟ ਚੜੇ ਨੇ, ਉਹਨਾਂ ਵਿੱਚ ਸੁਖਦੇਵ ਸਿੰਘ ਤੁਹਾਡਾ ਪਰਿਵਾਰ ਵੀ ਹੈਗਾ, ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਤੋਂ?
ਇਹ ਕਹਿੰਦੇ ਸਰਕਾਰ ਨੂੰ ਕਹਿੰਦੇ ਵੀ ਜਿਨ੍ਹਾਂ ਦੇ ਕਿਸੇ ਦੇ 2 ਮਹੀਨਿਆਂ ਦਾ ਬੱਚਾ, ਕਿਸੇ ਦੇ 4 ਮਹੀਨਿਆਂ ਦਾ ਬੱਚਾ, ਕਿਸੇ ਦੇ ਦੋ ਦੋ ਬੱਚੇ ਨੇ, ਕਿਸੇ ਦੇ ਚਾਰ ਬੱਚੇ ਨੇ, ਕੋਈ ਕੁਮਾਰਾ ਹੋ ਗਿਆ, ਕਿਸੇ ਮਾਵਾਂ ਤੜਫਦੀਆਂ ਨੇ, ਸਭ ਦੀ ਬਾਂਹ ਫੜੇ ਸਰਕਾਰ। ਉਹ ਕਿੱਥੋਂ ਖਾਣਗੇ? ਕਿਸੇ ਦੇ ਇਕੱਲਾ, ਕਿਸੇ ਦੇ ਦੋ ਨੇ, ਕਿਸੇ ਦੇ ਹੈ ਹੀ ਨਹੀਂ, ਉਹ ਕਿੱਥੋਂ ਖਾਣਗੇ? ਜਿਨ੍ਹਾਂ ਦੇ ਟੱਬਰ ਬੰਦੇ ਮੁੱਕ ਗਏ, ਜਿਨ੍ਹਾਂ ਦੇ ਘਰੇ ਪੁੱਤ ਨਹੀਂ, ਉਹ ਕਿੱਥੋਂ ਖਾਣਗੇ? ਕੌਣ ਕਮਾਈ ਦੇਊਗਾ ਉਹਨਾਂ ਨੂੰ?
ਤਾਂ ਬਿਲਕੁਲ ਇਹ ਸੁਖਦੇਵ ਸਿੰਘ ਹੋਣਾ ਦੇ ਭੈਣ ਨੇ, ਅੱਜ ਅੱਖਾਂ ਦੇ ਵਿੱਚੋਂ ਹੰਝੂ ਜਿਹੜੇ ਨੇ ਉਹ ਰੁਕ ਨਹੀਂ ਰਹੇ ਹੈਗੇ। ਦੂਜੇ ਪਾਸੇ ਦੇਖੋਗੇ ਸੁਖਦੇਵ ਸਿੰਘ ਹੋਣਾ ਦੀ ਧੀ ਹੈ ਜਿਹੜੀ ਅੱਜ ਆਪਣੇ ਪਿਓ ਦੀ ਜਿਹੜੀ ਡੈੱਡ ਬੋਡੀ ਹੈ ਉਹ ਇੱਥੋਂ ਮੋਰਚਰੀ ਤੋਂ ਲੈਣ ਵਾਸਤੇ ਆਈ ਹੈ। ਕਿਹਾ ਸੀਗਾ ਕਿ ਕਾਫੀ ਜ਼ਿੰਦਗੀ ਜੀਵਾਂਗੇ, ਲੇਕਿਨ ਅੱਖਾਂ ਦੇ ਵਿੱਚੋਂ ਹੰਝੂ ਜਿਹੜੇ ਤੁਸੀਂ ਇਹ ਦੇਖ ਰਹੇ ਹੋ ਕਿ ਅੱਜ ਰੁਕ ਨਹੀਂ ਰਹੇ ਹੈਗੇ। ਦੂਜੇ ਪਾਸੇ ਸੁਖਦੇਵ ਸਿੰਘ ਹੋਣਾ ਦੇ ਭੈਣ ਨੇ ਜਿਨ੍ਹਾਂ ਨੇ ਬਚਪਨ ਤੋਂ ਆਪਣੇ ਭਰਾ ਦੇ ਨਾਲ ਰਹਿ ਕੇ ਜ਼ਿੰਦਗੀ ਦੇਖੀ ਸੀਗੀ, ਅੱਜ ਤੁਸੀਂ ਇਹ ਦੇਖ ਲਓ ਕਿ ਕਿਸ ਮੋੜ ਤੇ ਪਰਿਵਾਰ ਪਹੁੰਚਿਆ ਹੈ, ਕਿਉਂਕਿ ਅੱਜ ਪਰਿਵਾਰ ਜਿਹੜਾ ਇਸ ਮੋੜ ਤੇ ਪਹੁੰਚ ਚੁੱਕਿਆ ਹੈ ਕਿ ਸੁਖਦੇਵ ਸਿੰਘ ਦੀ ਜਿਹੜੀ ਹੈ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤ ਹੋ ਚੁੱਕੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਇਹ ਦੇਖੋ ਕਿ ਧੀ ਜਿਹੜੇ ਨੇ ਸੁਖਦੇਵ ਸਿੰਘ ਹੋਣਾ ਦੇ, ਉਹਨਾਂ ਦੀ ਅੱਖਾਂ ਦੇ ਵਿੱਚੋਂ ਹੰਝੂ ਜਿਹੜੇ ਨੇ ਅੱਜ ਉਹ ਰੁਕ ਨਹੀਂ ਰਹੇ ਹੈਗੇ। ਤਾਂ ਇਹ ਤਸਵੀਰਾਂ ਜਿਹੜੀਆਂ ਕਾਫੀ ਕੁਝ ਬਿਆਨ ਕਰ ਰਹੀਆਂ ਨੇ, ਕਿਉਂਕਿ ਪਰਿਵਾਰ ਦੇ ਸਿਰ ਕਰਜ਼ਾ ਵੀ ਸੀਗਾ, ਕਰਜ਼ਾ ਲਾਣਾ ਸੀਗਾ। ਸੁਖਦੇਵ ਸਿੰਘ ਹੋਣੀ ਦਿਹਾੜੀ ਮਜ਼ਦੂਰੀ ਕਰਦੇ ਸੀਗੇ, ਪਾਈ ਪਾਈ ਕਮਾਉਂਦੇ ਸੀਗੇ, ਘਰ ਦਾ ਗੁਜ਼ਾਰਾ ਵੀ ਕਰਨਾ ਸੀਗਾ, ਕਰਜ਼ਾ ਵੀ ਉਤਾਰਨਾ ਸੀਗਾ। ਤਾਂ ਹੁਣ ਵੱਡਾ ਸਵਾਲ ਇਹ ਹੈ ਕਿ ਕਰਜ਼ਾ ਕੌਣ ਉਤਾਰੇਗਾ? ਤਾਂ ਇਹ ਧੀ ਜਿਹੜੇ ਨੇ ਇੱਥੇ ਪਹੁੰਚੇ ਨੇ ਸੁਖਦੇਵ ਸਿੰਘ ਹੋਣਾ ਦੇ, ਕੀ ਕੁਝ ਗੱਲਬਾਤ ਹੁੰਦੀ ਸੀਗੀ ਬਾਪੂ ਜੀ ਹੋਣਾ ਦੇ ਨਾਲ ਤੁਹਾਡੀ?
ਬਥੇਰੀਆਂ ਗੱਲਾਂ ਕਰਦਾ ਸੀਗਾ ਜੀ।
ਕੀ ਕੁਝ ਕਹਿੰਦੇ ਸੀਗੇ?
ਜਾ ਕੇ ਆਇਆ ਮੇਰੇ ਲਵੇ ਦੀਵਾਲੀ ਦਾ ਲੈ ਕੇ, ਕਹਿੰਦਾ ਐਤਕੀ ਮੈਂ ਜਾਊਂਗਾ, ਕਹਿੰਦਾ ਤੁਸੀਂ ਆਈ ਵਾਰ ਵਗ ਜਾਣਾ, ਕਹਿੰਦਾ ਮੈਨੂੰ ਜਾਣ ਨਹੀਂ ਦਿੰਦੇ ਹੈਗੇ।
ਅੱਛਾ।
ਐਤਕੀ ਆਪ ਗਿਆ। ਹਾਂ, ਸਾਨੂੰ ਕਿਹੜਾ ਪਤਾ ਸੀਗਾ ਵੀ ਆਹ ਬਣੂਗਾ ਇਹਦੇ ਨਾਲ। ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਸੀ, ਕਿਹਾ ਤੀ ਵੀ ਕਾਹਨੂੰ ਪੀਨਾ ਗਾ ਤੂੰ, ਵੀ ਆਹ ਬਿਮਾਰੀ ਚੱਲ ਰਹੀ ਹੈਗੀ। ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਪੀ ਲਈ ਜਾ ਕੇ।
ਹਾਂ।
ਬਸ 2 ਘੰਟਿਆਂ ਦੇ ਵਿੱਚ ਵਿੱਚ ਹੀ ਹੋ ਗਿਆ। ਉੱਥੇ ਸਰਕਾਰੀ ਚ ਲੈ ਗਏ, ਉੱਥੋਂ ਉਰੇ ਤੋਰਤਾ, ਰੈਫਰ ਕਰਤਾ ਪਟਿਆਲੇ ਨੂੰ।
ਪੂਰੇ ਬਸ ਘੰਟਾ ਕੀ ਹੋਇਆਗਾ, ਮੁੱਕ ਗਿਆ।
ਜਿਸ ਤਰ੍ਹਾਂ ਗੱਲ ਕਰੀਏ, ਤੁਹਾਡਾ ਹੁਣ ਵਿਆਹ ਹੋ ਚੁੱਕਿਆ ਨਾ, ਬਾਪੂ ਜੀ ਉਹਨਾਂ ਨੇ ਵਿਆਹ ਕੀਤਾ ਸੀ ਸੁਖਦੇਵ ਸਿੰਘ ਉਹਨਾਂ ਨੇ। ਵਿਆਹ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਜ਼ਿੰਦਗੀ ਸੀਗੀ, ਕਿਸ ਤਰ੍ਹਾਂ ਮਤਲਬ ਤੁਸੀਂ ਨਾਲ ਰਹਿੰਦੇ ਸੀ ਬਾਪੂ ਜੀ ਉਹਨਾਂ ਦੇ, ਕਿਸ ਤਰ੍ਹਾਂ ਕੀ ਕੁ ਸਮਾਂ ਬੀਤਿਆ, ਉਹ ਯਾਦ ਆ ਰਿਹਾ ਅੱਜ?
ਹਾਂ, ਬਹੁਤ ਜ਼ਿਆਦਾ ਆ ਰਿਹਾ ਜੀ, ਬਹੁਤ ਵਧੀਆ ਸਮਾਂ ਬੀਤਦਾ ਸੀ। ਪਹਿਲਾਂ ਸਾਨੂੰ ਕਿਹੜਾ ਪਤਾ ਸੀਗਾ ਵੀ ਸਾਡੇ ਨਾਲ ਆਹ ਹੋਊਗਾ।
ਹੂੰ
ਸਾਰੀ ਚੀਜ਼ ਲਿਆ ਕੇ ਦਿੰਦਾ ਸੀਗਾ।
ਹੂੰ
ਹੁਣ ਕਰਜ਼ੇ 'ਚ ਡੁੱਬ ਰਿਆਂਗੇ, ਹੁਣ ਉਹ ਤਾਂ ਮੁੱਕ ਗਿਆ। ਹੁਣ ਸਾਡੇ ਕੌਣ ਕਰਜ਼ਾ ਲਾਹੁਣ ਵਾਲਾ ਗਾ, ਕੌਣ ਸਾਡੇ ਜਵਾਕ ਪਾਲੂਗਾ?
ਹੂੰ
ਬਹੂ ਸਾਡੀ ਛੱਡ ਕੇ ਬਾਗੀ, ਮੁੰਡਾ ਬੌਲਾ ਹੋ ਰਿਹਾ ਗਾ, ਕੋਈ ਸਾਡੇ ਕਮਾਉਣ ਵਾਲਾ ਨਹੀਂ ਹੈਗਾ।
ਹੂੰ
ਅਸੀਂ ਸਰਕਾਰ ਨੂੰ ਬੇਨਤੀ ਕਰ ਦਿਆਂਗੇ ਵੀ ਸਾਡੀ ਮਦਦ ਕਰੀ ਜਾਵੇ, ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਹੂੰ।
ਅਸੀਂ ਸਰਕਾਰ ਮੂਹਰੇ ਹੱਥ ਬੰਨ੍ਹਦੇ ਹਾਂ, ਬੇਨਤੀਆਂ ਕਰਦੇ ਹਾਂ ਜੀ, ਸਾਡੀ ਸਰਕਾਰ ਬਾਂਹ ਫੜੇ। ਰੋਲਾ ਬੰਦਿਆਂ ਦੀ।
ਅਖੀਰਲੀ ਵਾਰ ਗੱਲ ਕੀ ਹੋਈ ਸੀਗੀ ਤੁਹਾਡੀ? ਜਿਸ ਤਰ੍ਹਾਂ ਪਿਓ ਧੀ ਦਾ ਰਿਸ਼ਤਾ ਕਾਫੀ ਵੱਡਾ ਰਿਸ਼ਤਾ ਹੈ ਹਨਾ, ਕੀ ਕੁਝ ਗੱਲਬਾਤ ਹੋਈ ਸੀਗੀ ਤੁਹਾਡੇ?
ਮੈਂ ਹਸਪਤਾਲ 'ਚ ਗਈ, ਬਸ ਉਹਦੀ ਨਾਲ ਹੀ ਅੱਚ ਵੀ ਲੱਗ ਗਿਆ ਕਰਨ ਅਤੇ ਨਾਲੀ ਪੱਟਤੀ ਅਤੇ ਮੈਨੂੰ ਕਹਿੰਦਾ ਪਾਣੀ ਪੀਣਾ, ਮੈਂ ਪਾਣੀ ਲੈ ਕੇ ਆਈ ਜਾ ਕੇ ਭੱਜ ਕੇ।
ਹੂੰ। ਅੱਛਾ।
ਪਾਣੀ ਪੀ ਕੇ ਤਾਂ ਫਿਰ ਜ਼ਿਆਦਾ ਹੋ ਗਿਆ, ਫਿਰ ਤਾਂ ਬੇਸੁਰਤ ਹੋ ਗਿਆ। ਬਸ ਆਖਰੀ ਤਾਂ ਆਹੀ ਗੱਲ ਹੋਈ ਹੈ ਮੇਰੇ ਨਾਲ, ਉਦੋਂ ਬਾਅਦ ਕੋਈ ਗੱਲ ਨਹੀਂ ਹੋਈ ਹੈਗੀ। ਅਸੀਂ ਤਾਂ ਇਹੀ ਬੇਨਤੀ ਕਰਦੇ ਵੀ ਸਾਡੀ ਬਾਂਹ ਫੜੇ ਸਰਕਾਰ, ਉਹਨਾਂ ਦੇ ਨੱਥ ਪਾਉਣ ਜਿਹੜੇ ਇਹ ਕੰਮ ਕਰਦੇ ਨੇਗੇ।
ਹੂੰ ਹੂੰ
ਲੋਕਾਂ ਨੂੰ ਮਾਰ ਮਾਰ ਕੇ ਗਰੀਬਾਂ ਦਾ ਬੁਰਾ ਹਾਲ ਕਰਤਾ, ਘਰਾਂ ਦਾ ਜਵਾਕ ਰੋਲ ਤੇ ਸਭ ਦੇ।
ਹੂੰ
ਬਹੁਤ ਵੱਡੀ ਬਿਮਾਰੀ ਆਈ ਹੈਗੀ ਜੀ, ਪਤਾ ਨਹੀਂ ਜਾਣ ਕੇ ਲੈ ਕੇ ਆਏ ਨੇਗੇ, ਪਤਾ ਨਹੀਂ ਕੌਣ ਵੇਚਦਾ ਕੌਣ ਨਾ, ਵੀ ਉਹਨਾਂ ਨੇ ਨੱਥ ਪਾਈ ਜਾਵੇ।
ਹੂੰ।
ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ।
ਜਿਸ ਤਰ੍ਹਾਂ ਕਰਜ਼ੇ ਦੀ ਗੱਲ ਕਰੀਏ, ਪਰਿਵਾਰ ਦੇ ਸਿਰ 5 ਤੋਂ 7 ਲੱਖ ਰੁਪਏ ਦਾ ਕਰਜ਼ਾ ਵੀ ਆਏਗਾ, ਉਹਨੂੰ ਕਿਸ ਤਰ੍ਹਾਂ ਉਤਰੇਗਾ? ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੋਗੇ ਕਿ?
ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਵੀ ਅਸੀਂ 4 ਲੱਖ ਕਰਜ਼ਾ ਦੇਣਾ ਗਾ ਜੀ, ਸਾਡਾ ਕਰਜ਼ਾ ਵੀ ਸਰਕਾਰ ਨੂੰ ਬੇਨਤੀ ਕਰਦੇ ਵੀ ਸਾਡੇ ਕਰਜ਼ੇ ਦਾ ਹੀਲਾ ਕਰਿਆ ਜਾਵੇ, ਵੀ ਸਾਨੂੰ ਸਹਾਇਤਾ ਦਿੱਤੀ ਜਾਵੇ ਸਰਕਾਰ।
ਹੂੰ ਹੂੰ। ਕੋਈ ਜ਼ਮੀਨ ਜਮੂਨ ਹੈਗੀ ਹੈ ਪਰਿਵਾਰ ਦੀ ਕੋਈ, ਜਿਹਦੇ ਨਾਲ ਸਿਰ ਬਾਕੀ ਪਰਿਵਾਰ ਸਹਾਰਾ ਜਿਹੜਾ ਬਣ ਸਕੇ ਉਹਦਾ?
ਨਾ, ਕੋਈ ਜ਼ਮੀਨ ਨਹੀਂ ਹੈਗੀ ਜੀ, ਕੋਈ ਸਾਧਨ ਨਹੀਂ ਹੈਗਾ।
ਹੂੰ।
ਉਹੀ ਕਮਾਉਂਦਾ ਤੀ, ਉਹੀ ਖਵਾਉਂਦਾ ਤੀਗਾ ਸਾਨੂੰ।
ਅੱਛਾ।
ਹਾਂ, ਹੋਰ ਕੋਈ ਸਾਧਨ।
ਕਿੰਨੀ ਕੁ ਦਿਹਾੜੀ ਮਿਲਦੀ ਸੀਗੀ ਉਹਨਾਂ ਨੂੰ ਫਿਰ ਦਿਨ ਦੀ?
ਉਹਨਾਂ ਨੂੰ ਤਾਂ 300 ਰੁਪਈਆ ਦਿਹਾੜੀ ਤੀ ਜੀ।
ਉਹਦੇ 'ਚ ਪਰਿਵਾਰ ਗੁਜ਼ਾਰਾ ਕਰਦਾ ਸੀਗਾ?
ਬਸ ਕਰ ਲਾਂਦੇ ਤੇ ਕਦੇ ਆਪ ਦਿਹਾੜੀ ਜੋਤੇ ਮਾੜਾ ਮੋਟਾ।
ਅੱਛਾ।
ਹਾਂ,
ਕੋਈ ਹੋਰ ਵੀ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਹੈਗਾ ਸੁਖਦੇਵ ਸਿੰਘ ਤੋਂ?
ਕੋਈ ਕਮਾਉਣ ਵਾਲਾ ਨਹੀਂ ਹੈਗਾ। ਮਾਂ ਬਿਮਾਰ ਪਈ ਆ, ਅਟੈਕ ਦੇ ਨਾਲ ਗੋਡੇ ਖੜੇ ਨੇਗੇ, ਮੰਜੇ ਤੇ ਪਈ ਆ, ਬਾਹਲੀ ਹਾਲਤ ਖਰਾਬ ਆ ਜੀ ਉਹਨਾਂ ਦੀ।
ਹੂੰ ਹੂੰ
ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਮਦਦ ਕਰੇ, ਸਾਨੂੰ ਸਹਾਇਤਾ ਦੇਵੇ, ਵੀ ਸਾਡੀ ਮਦਦ ਕਰੀ ਜਾਵੇ ਜੀ।
ਹੂੰ। ਤਾਂ ਬਿਲਕੁਲ ਸਰਕਾਰ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਮਦਦ ਕੀਤੀ ਜਾਵੇ, ਲੇਕਿਨ ਅੱਖਾਂ 'ਚ ਹੰਝੂ ਜਿਹੜੇ ਨੇ ਉਹ ਅੱਜ ਨਹੀਂ ਰੁਕ ਰਹੇ ਹੈਗੇ। ਇਹ ਪਰਿਵਾਰ ਜਿਹੜਾ ਸੁਖਦੇਵ ਸਿੰਘ ਹੋਣਾ ਦਾ ਪਰਿਵਾਰ ਹੈ, 60 ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੋਈ ਹੈ। ਤਾਂ ਇਹ ਧੀ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਸੁਖਦੇਵ ਸਿੰਘ ਦੇ, ਦੂਜੇ ਪਾਸੇ ਉਹਨਾਂ ਦੀ ਭੈਣ ਜਿਹੜੀ ਹੈ ਸੁਖਦੇਵ ਸਿੰਘ ਦੀ, ਉਹ ਵੀ ਇੱਥੇ ਮੌਜੂਦ ਹੈ। ਮੋਰਚਰੀ ਹਾਊਸ ਦੇ ਵਿੱਚ ਸੁਖਦੇਵ ਸਿੰਘ ਹੋਣਾ ਦਾ ਪੋਸਟਮਾਰਟਮ ਜਿਹੜਾ ਸ਼ੁਰੂ ਹੋਵੇਗਾ 5-10 ਮਿੰਟ ਦੇ ਵਿੱਚ, ਤਾਂ ਉਸ ਤੋਂ ਪਹਿਲਾਂ ਇਹ ਪਰਿਵਾਰ ਦਾ ਜਿਹੜਾ ਦਰਦ ਹੈ ਉਹ ਤੁਹਾਡੇ ਤੱਕ ਪਹੁੰਚਾਇਆ। ਤਾਂ ਇਹ ਦੇਖੋ ਕਿ ਅੱਖਾਂ ਦੇ ਵਿੱਚੋਂ ਅੱਜ ਹੰਝੂ ਜਿਹੜੇ ਨੇ ਉਹ ਰੁਕ ਨਹੀਂ ਰਹੇ ਹੈਗੇ, ਕਿਉਂਕਿ 21 ਪਰਿਵਾਰ ਜਿਹੜਾ ਇਸ ਜ਼ਹਿਰੀਲੀ ਸ਼ਰਾਬ ਦੀ ਭੇਟ ਚੜੇ ਨੇ, 21 ਪਰਿਵਾਰਾਂ ਦੇ ਚਿਰਾਗ ਜਿਹੜੇ ਨੇ ਉਹ ਬੁਝੇ ਨੇ। ਤਾਂ ਉਹਨਾਂ ਵਿੱਚੋਂ ਸੁਖਦੇਵ ਸਿੰਘ ਹੋਣਾ ਦਾ ਪਰਿਵਾਰ ਵੀ ਹੈ। ਇਹ ਸੁਖਦੇਵ ਸਿੰਘ ਹੋਣਾ ਦਾ ਪਰਿਵਾਰ ਹੈ। ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸੁਖਦੇਵ ਸਿੰਘ ਹੋਣਾ ਦੀ ਭੈਣ ਤੇ ਉਹਨਾਂ ਦੀ ਧੀ ਹੈ। ਪਰਿਵਾਰ ਦੇ ਵਿੱਚ ਤਿੰਨ ਧੀਆਂ ਅਤੇ ਇੱਕ ਪੁੱਤ ਹੈ। ਤਾਂ ਕਹਿ ਸਕਦੇ ਹਾਂ ਕਿ ਅੱਜ ਪਰਿਵਾਰ ਜਿਹੜਾ ਵੱਡੇ ਸਦਮੇ ਦੇ ਵਿੱਚੋਂ ਗੁਜ਼ਰ ਰਿਹਾ ਹੈ, ਕਿਉਂਕਿ ਸੁਖਦੇਵ ਸਿੰਘ ਹੀ ਘਰ ਦੇ ਵਿੱਚ ਕਮਾਉਣ ਵਾਲੇ ਸੀਗੇ, 300 ਰੁਪਈਆ ਦਿਹਾੜੀ ਮਜ਼ਦੂਰੀ ਕਰਦੇ ਸੀਗੇ ਖੇਤਾਂ ਦੇ ਵਿੱਚ, ਉਸ ਦੇ ਨਾਲ ਹੀ ਉਹਨਾਂ ਨੇ ਕਰਜ਼ਾ ਉਤਾਰਨਾ ਸੀਗਾ ਆਪਣਾ ਜਿਹੜਾ ਸਿਰ ਕਰਜ਼ਾ ਚੜਿਆ ਹੋਇਆ ਸੀਗਾ, ਤਾਂ ਦੂਜੇ ਪਾਸੇ ਘਰ ਦਾ ਗੁਜ਼ਾਰਾ ਵੀ ਉਸ ਦੇ ਵਿੱਚੋਂ ਚੱਲਦਾ ਸੀਗਾ। ਲੇਕਿਨ ਅੱਜ ਕਹਿ ਸਕਦੇ ਹਾਂ ਸੁਖਦੇਵ ਸਿੰਘ ਉਹਨਾਂ ਦੇ ਜਾਣ ਦੇ ਪਿੱਛੋਂ ਪਰਿਵਾਰ ਜਿਹੜਾ ਵੱਡੇ ਮੁਸ਼ਕਿਲਾਂ ਦੇ ਵਿੱਚ ਫਸਿਆ ਹੋਇਆ ਹੈ ਕਿ ਹੁਣ ਘਰ ਦਾ ਗੁਜ਼ਾਰਾ ਜਿਹੜਾ ਕਿਸ ਤਰ੍ਹਾਂ ਚੱਲੇਗਾ ਜਾਂ ਫਿਰ ਜਿਹੜਾ ਕਰਜ਼ਾ ਚੜਿਆ ਹੋਇਆ ਉਹ ਕਿਸ ਤਰ੍ਹਾਂ ਉਤਰੇਗਾ। ਸਰਕਾਰ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਸਾਡੀ ਬਾਂਹ ਫੜੀ ਜਾਵੇ, ਸਾਡੇ ਸਿਰ ਜਿਹੜਾ ਕਰਜ਼ਾ ਉਹ ਮਾਫ ਕੀਤਾ ਜਾਵੇ ਅਤੇ ਪਰਿਵਾਰ ਦਾ ਸਹਾਰਾ ਜਿਹੜੀ ਹੈ ਸਰਕਾਰ ਬਣੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।